ਕੋਈ ਹੱਦ ਹੁੰਦੀ ਏ ਨਾਰਾਜ਼ਗੀ ਦੀ, ਇੰਜ ਯਾਰ ਕਰਦਾ ਕੋਈ ਨਹੀਂ। ਮੇਰੀ ਨਿਸਫ਼ ਹਯਾਤੀ ਗੁਜ਼ਰ ਗਈ, ਮੇਰੀ ਨਿਸਫ਼ ਹਯਾਤੀ ਗੁਜ਼ਰ ਗਈ, ਤੇ ਅੱਜ ਤੱਕ ਆਕੜ ਮੋਈ ਨਹੀਂ, ਤੇ ਅੱਜ ਤੱਕ ਆਕੜ ਮੋਈ ਨਹੀਂ। ਬੰਦੇ ਕਤਲ ਦਾ ਵੈਰ ਵੀ ਬਖ਼ਸ਼ ਦਿੰਦੇ, ਬੰਦੇ ਕਤਲ ਦਾ ਵੈਰ ਵੀ ਬਖ਼ਸ਼ ਦਿੰਦੇ, ਮੇਰਾ ਇੰਨਾ ਜੁਰਮ ਤਾਂ ਕੋਈ ਨਹੀਂ, ਮੇਰਾ ਇੰਨਾ ਜੁਰਮ ਤਾਂ ਕੋਈ ਨਹੀਂ। ਇਹਨਾਂ ਹੰਝੂਆਂ ਦਾ ਇਤਬਾਰ ਜਿਹਾ ਕਰ, ਓਏ ਤੇਰੇ ਬਾਝੋਂ ਸਾਡਾ ਕੋਈ ਨਹੀਂ, ਓਏ ਤੇਰੇ ਬਾਝੋਂ ਸਾਡਾ ਕੋਈ ਨਹੀਂ। ਇਸ਼ਕ ਦੀ ਸੂਲੀ ਚੜ੍ਹਦਾ ਕੋਈ ਕੋਈ, ਹੁਸਨ ਦੇ ਕਲਮੇ ਪੜ੍ਹਦਾ ਕੋਈ ਕੋਈ। ਬਸ ਇੱਕ ਵਾਰ ਤੋੜ ਚੜ੍ਹਾ ਦੇ ਰੱਬਾ, ਅੱਗੋਂ ਦਿਲ ਲਾਵਾਂ ਤੇ ਦੋਜ਼ਖ ਸਾੜੀਂ, ਅੱਗੋਂ ਦਿਲ ਲਾਵਾਂ ਤੇ ਦੋਜ਼ਖ ਸਾੜੀਂ। Bulleh Shah ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ। ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ।